ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਹਾਂਜੀ, ਆਓ ਨੋਟ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਨਾਮ ਐਚ ਕੌਰ, ਪਤਾ ਐਸ ਏ ਐਸ ਨਗਰ ਮੋਹਾਲੀ, ਕਾਸਟ ਹੈ ਜੀ ਸੈਣੀ ਸਿੱਖ ਤੇ ਉਮਰ ਉੱਨੀ ਸੌ ਤਰਾਨਵੇਂ ਦੀ, ਕੱਦ ਹੈ ਜੀ ਪੰਜ ਦੋ ਤੇ ਗੋਤ ਹੈ ਲੌਂਗੀਆ ਤੇ ਨਾਨਕਿਆਂ ਦਾ ਗੋਤ ਹੈ ਜੀ ਪੰਤਾਲੀ ਆ। ਭੈਣਾਂ ਦੋ ਮੈਰਿਡ, ਕੈਨੇਡਾ ਦੀਆਂ ਪੀਆਰ ਨੇ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਐਮਟੈਕ ਈ ਸੀ ਈ। ਕੰਮ ਕਾਰ ਹੈ ਜੀ ਕੈਨੇਡਾ ਪੀਆਰ ਨੇ ਤੇ ਡਿਜੀਟਲ ਮਾਰਕੀਟਿੰਗ ਦੀ ਜੌਬ ਕਰਦੇ ਨੇ। ਇਹਨਾਂ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਵਧੀਆ ਕੰਮਕਾਰ ਤੇ ਹੋਵੇ ਜਾਂ ਬਿਜ਼ਨਸ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਤਜਿੰਦਰ ਸਿੰਘ, ਕਾਸਟ ਜੱਟ ਸਿੱਖ, ਜਨਮ ਹੈ ਜੀ ਉੱਨੀ ਸੌ ਇਕਾਨਵੇਂ ਦਾ ਤੇ ਕੱਦ ਹੈ ਪੰਜ ਫੁੱਟ ਸੱਤ ਇੰਚ, ਗੋਤ ਹੈ ਜੀ ਗਿੱਲ ਤੇ ਪੜ੍ਹਾਈ ਕਰੀ international diploma in business management U K ਤੋਂ। ਭੈਣ ਇਹਨਾਂ ਦੀ ਇੱਕ ਹੈ ਜੀ, ਮੈਰਿਡ ਕੈਨੇਡਾ ਦੇ ਵਿੱਚ, ਪਿਤਾ ਜਰਮਨ ਦੇ ਵਿੱਚ ਨੇ ਤੇ ਬਾਕੀ ਪਰਿਵਾਰ ਇੰਡੀਆ ਤੇ ਆਸਟ੍ਰੇਲੀਆ ਦੇ ਵਿੱਚ ਹੈ। ਕੰਮਕਾਰ ਹੈ ਜੀ ਆਪਣਾ ਕੰਪਨੀ ਬਿਜ਼ਨਸ ਹੈ, ਵਧੀਆ ਘਰ ਪਰਿਵਾਰ, ਵਧੀਆ ਆਮਦਨ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਦੁਆਬੇ ਏਰੀਏ ਦੀ ਇੰਗਲੈਂਡ ਦੇ ਵਿੱਚ ਹੋਵੇ, ਸਟੂਡੈਂਟ ਹੋਵੇ, ਵਰਕ ਪਰਮਿਟ ਤੇ ਹੋਵੇ ਜਾਂ ਪੀਆਰ ਹੋਵੇ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, WhatsApp ਰਾਹੀਂ ਕੰਟੈਕਟ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਚਰਨਜੀਤ ਸਿੰਘ, ਪਤਾ ਕੋਟ ਸਦੀਕ ਕਾਲਾ ਸਿੰਘ, ਜ਼ਿਲ੍ਹਾ ਜਲੰਧਰ ਹੈ ਜੀ। ਉਮਰ ਪੰਜਾਹ ਸਾਲ ਹੈ ਇਹਨਾਂ ਦੀ, ਕਾਸਟ ਮਜ਼੍ਹਬੀ ਸਿੱਖ ਹੈ, ਗੋਤ ਹੈ ਜੀ ਸਹੋਤਾ ਤੇ ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਸੀ। ਦੋ ਲੜਕੇ ਨੇ ਇਹਨਾਂ ਦੇ, ਇੱਕ ਲੜਕਾ ਦੁਬਈ ਦੇ ਵਿੱਚ ਹੈ ਤੇ ਇੱਕ ਕੈਨੇਡਾ ਦੇ ਵਿੱਚ ਹੈ ਜੀ ਤੇ ਲੜਕੀ ਇਹਨਾਂ ਦੀ ਵਿਆਹੀ ਹੋਈ ਹੈ। ਕੰਮਕਾਰ ਹੈ ਜੀ ਇਹ ਰਾਜ ਮਿਸਤਰੀ ਦੇ ਠੇਕੇਦਾਰ ਨੇ ਤੇ ਇਹਨਾਂ ਦੀ ਮੰਗ ਹੈ ਜੀ ਇਹਨਾਂ ਨੂੰ ਘਰ ਸੰਭਾਲਣ ਵਾਲੀ ਲੇਡੀਜ਼ ਚਾਹੀਦੀ ਹੈ ਜਿਹਦੀ ਉਮਰ ਚਾਲੀ ਤੋਂ ਪੰਤਾਲੀ ਸਾਲ ਤੱਕ ਦੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਕੁਮਾਰ, ਪਤਾ ਪਟਿਆਲਾ, ਉਮਰ ਹੈ ਜੀ ਦਸ ਗਿਆਰਾਂ ਤਰਾਨਵੇਂ ਦੀ ਤੇ ਕੱਦ ਹੈ ਪੰਜ ਫੁੱਟ ਅੱਠ ਇੰਚ, ਕਾਸਟ ਹੈ ਜੀ ਖੱਤਰੀ ਤੇ ਪੜ੍ਹਾਈ ਕਰੀ ਹੈ ਬੀਟੈਕ ਮਕੈਨਿਕ। ਭੈਣਾਂ ਦੋ ਮੈਰਿਡ ਨੇ ਜੀ। ਕੰਮਕਾਰ ਹੈ ਮੈਨੇਜਰ ਆ ਮੁੰਡਾ, ਪਿਤਾ ਪੀਐਸਪੀਸੀਐਲ ਦੇ ਵਿੱਚ ਜੌਬ ਕਰਦੇ ਨੇ ਤੇ ਇਹਨਾਂ ਦੀ ਮੰਗ ਹੈ ਜੀ ਕੁੜੀ ਨੇ ਐਮਬੀਏ ਜਾਂ ਬੀਟੈਕ ਕਰੀ ਹੋਵੇ ਤੇ ਕੱਦ ਪੰਜ ਫੁੱਟ ਚਾਰ ਇੰਚ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਸਿੰਘ ਅੰਮ੍ਰਿਤਧਾਰੀ, ਪਤਾ ਫਿਰੋਜ਼ਪੁਰ ਤੋਂ ਨੇ ਜੀ, ਕਾਸਟ ਇਹਨਾਂ ਦੀ ਰਾਮਗੜ੍ਹੀਆ ਤੇ ਗੋਤ ਹੈ ਧਮੂ। ਭਰਾ ਇਹਨਾਂ ਦੇ ਦੋ ਨੇ ਜੀ, ਭੈਣ ਇੱਕ ਮੈਰਿਡ ਆ। ਕੱਦ ਹੈ ਜੀ ਪੰਜ ਫੁੱਟ ਗਿਆਰਾਂ ਇੰਚ ਮੁੰਡੇ ਦਾ ਤੇ ਉਮਰ ਹੈ ਗਿਆਰਾਂ ਅੱਠ ਨੱਬੇ ਦਾ ਡੇਟ ਆਫ ਬਰਥ ਹੈ। ਕੰਮਕਾਰ ਹੈ ਜੀ ਰਾਜ ਮਿਸਤਰੀ ਤੇ ਟਾਈਲਾਂ ਦੇ ਠੇਕੇਦਾਰ ਦਾ ਇਹ ਕੰਮ ਕਰਦੇ ਨੇ। ਇਹਨਾਂ ਦੀ ਮੰਗ ਹੈ ਜੀ ਇਹਨਾਂ ਨੂੰ ਘਰੇਲੂ ਲੜਕੀ ਚਾਹੀਦੀ ਹੈ ਜਿਹਦਾ ਕੱਦ ਪੰਜ ਫੁੱਟ ਤਿੰਨ ਤੋਂ ਉੱਪਰ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦੀਪਕ ਕਰੀਰ, ਪਤਾ ਹੁਸ਼ਿਆਰਪੁਰ ਏਰੀਆ, ਉਮਰ ਹੈ ਜੀ ਸਤਾਰਾਂ ਦਸ ਉੱਨੀ ਸੌ ਸਤਾਸੀ ਦਾ ਤੇ ਕੱਦ ਹੈ ਪੰਜ ਫੁੱਟ ਨੌਂ ਇੰਚ, ਕਾਸਟ ਹੈ ਜੀ ਟੌਂਕ ਛੱਤਰੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਬੀਟੈਕ ਸੀ ਐਸ ਈ। ਤੇ ਮੁੰਡਾ ਇਹ ਤਲਾਕਸ਼ੁਦਾ ਹੈ ਜੀ, ਕੰਮਕਾਰ ਹੈ ਕਲਰਕ ਦਾ, ਮੁੰਡਾ ਕੰਮ ਕਰਦਾ ਤੇ ਗੌਰਮੈਂਟ ਜੋਬ ਤੇ ਆ ਤੇ ਪਚਵੰਜਾ ਹਜ਼ਾਰ ਰੁਪਏ ਇਹਨਾਂ ਦੀ ਤਨਖਾਹ ਜੀ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲਖਵਿੰਦਰ ਸਿੰਘ, ਪਿਤਾ ਗੁਰਮੇਜ ਸਿੰਘ, ਪਤਾ ਹੈ ਜੀ ਫਿਰੋਜ਼ਪੁਰ ਏਰੀਆ ਤੇ ਕਾਸਟ ਹੈ ਜੱਟ ਸਿੱਖ, ਗੋਤ ਇਹਨਾਂ ਦਾ ਵਾਹਲੇ ਤੇ ਉਮਰ ਹੈ ਜੀ ਚੌਵੀ ਸੱਤ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ ਛੇ ਫੁੱਟ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ, ਭੈਣ ਵੀ ਇੱਕ ਮੈਰਿਡ ਆ। ਕੰਮਕਾਰ ਹੈ ਜੀ ਛੇ ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਮਕੈਨੀਕਲ ਜੌਬ ਕਰਦੇ ਨੇ ਜੀ ਇਹ ਅਰਬ ਕੰਟਰੀ ਦੇ ਵਿੱਚ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਚੌਵੀ ਤੱਕ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੋਵੇ ਤੇ ਹੋਰ ਪਰਿਵਾਰ ਦੀ ਕਿਸੇ ਤਰ੍ਹਾਂ ਦੀ ਕੋਈ ਮੰਗ ਨਹੀਂ ਹੈਗੀ ਜੀ। ਨੰਬਰ ਦਿੱਤਾ ਗਿਆ ਇਹਨਾਂ ਦੇ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਜਿੰਨੇ ਵੀ ਰਿਸ਼ਤੇ ਨੇ ਜੀ ਪਰਿਵਾਰ ਦੇ ਨੰਬਰਾਂ ਸਮੇਤ ਨੇ। ਤੁਹਾਨੂੰ ਜਿਹੜਾ ਰਿਸ਼ਤਾ ਸਹੀ ਲੱਗਦਾ ਉਸ ਪਰਿਵਾਰ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਜੀ ਤੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਦੇਣ ਦਾ ਹੁੰਦਾ ਹੈ। ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਜੀ। ਸੋ ਜਿਹੜਾ ਵੀ ਰਿਸ਼ਤਾ ਕਰਨਾ ਧਿਆਨ ਨਾਲ ਕਰਿਓ ਜੀ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।